ਚੱਲ ਚੰਨੀਏ, ਜਿਵੇਂ ਦਾ ਵੀ ਹੈ, ਹੈ ਤਾਂ ਤੇਰਾ ਘਰ ਵਾਲਾ। ਗੱਲ ਕਰਕੇ ਦੇਖਦੀ ਆ। ਨਾ ਇਹ ਕਿੱਦਾਂ ਪਿਆ ਵਾ? ਦੇਖ ਲੈ। ਵੇ ਚੁੱਪੇ, ਵੇ ਚੁੱਪੇ।
ਓਏ।
ਆ ਲੈ ਦੁੱਧ ਚੁੰਗ ਲੈ।
ਹਾਂ।
ਪੀ ਲੈ, ਪੀ ਲੈ, ਮੁੜ ਕੇ ਰਾਤ ਨੂੰ ਮੈਨੂੰ ਤੰਗ ਕਰਦਾ।
ਹਾਏ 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 ਓਏ, ਹਾਏ ਓਏ, ਦਰਦ ਉੱਠ ਖੜਿਆ ਓਏ। ਹਾਏ ਓਏ ਰੱਬਾ, ਹਾਏ ਹਾਏ, ਕੀ ਬਣੂਗਾ ਮੇਰਾ ਰਾਤ ਨੂੰ? ਮੇਰਾ ਤਾਂ ਕੋਈ ਵਾਲੀ ਵਾਰਸ ਵੀ ਨਹੀਂ ਹੈਗਾ। ਹਾਏ ਓਏ ਰੱਬਾ, ਮੈਨੂੰ ਲੱਗਦਾ ਮੈਂ ਤਾਂ ਉਰੀ ਇੱਥੇ ਮਰ ਜਾਊਂਗਾ ਇਕੱਲਾ ਹੀ। ਹਾਏ ਓਏ ਰੱਬਾ, ਓਏ ਛੜਿਆਂ ਦੀ ਇੰਨੀ ਮਾੜੀ ਕਿਸਮਤ ਕਾਹਤੋਂ ਲਿਖਤੀ ਤੂੰ? ਇੱਥੇ ਤਾਂ ਕੋਈ ਪਾਣੀ ਦੇਣ ਵਾਲੀ ਵੀ ਨਹੀਂ ਹੈਗੀ ਮੈਨੂੰ ਤਾਂ। ਹਾਏ ਓਏ ਰੱਬਾ, ਹਾਏ ਹਾਏ ਓਏ, ਭੇਜ ਦੋ ਓਏ ਕੋਈ ਪਾਣੀ ਦੇਣ ਵਾਲੀ। ਹਾਏ ਓਏ, ਨਿਕਲ ਗਈ ਜਾਨ ਤਾਂ ਓਏ।
ਭੂਰਾ ਜੀ, ਤੁਸੀਂ ਇਹ ਕਿਉਂ ਕਹਿੰਦੇ ਆ ਤੁਹਾਨੂੰ ਪਾਣੀ ਦੇਣ ਵਾਲਾ ਨਹੀਂ ਕੋਈ? ਆਹ ਲਓ ਪਾਣੀ।
ਹਾਏ ਓਏ। ਹੈਂ ਓਏ, ਆਹ ਕੌਣ ਸੀ ਓਏ? ਹੈਂ, ਪਾਣੀ ਦੇ ਗਈ ਮੈਨੂੰ, ਆਹ ਪਤਾ ਨਹੀਂ ਕਿੱਧਰ ਭੱਜ ਗਈ ਓਏ। ਆਹ ਕੀ ਧੋਖਾ ਜਿਹਾ ਕਰਕੇ ਮੇਰੇ ਨਾਲ? ਕਿਤੇ ਦੀਦੀ ਬਣੀ ਹੈਗੀ। ਆਹ ਗਲਾਸ ਮੇਰੇ ਕੋਲ ਹੀ ਛੱਡ ਗਈ ਵੀ ਤੂੰ ਗਲਾਸ ਤਾਂ ਲੈ ਜਾਂਦੀ। ਕੌਣ ਤੀ ਤੂੰ? ਹੂੰ ਯਾਰ, ਕਮਾਲ ਹੋ ਗਈ ਹੈ ਨਾ, ਧੋਖਾ ਜਿਹਾ ਹੋ ਗਿਆ ਕੁਛ। ਚੱਲ ਸੌ ਜਾਂਦੇ ਆ। ਆਹ, ਦਰਦ ਨੂੰ ਤਾਂ ਫਰਕ ਪਿਆ ਕੁਛ। ਆਏ ਓਏ, ਆਏ ਹਾਏ ਆਏ।
ਓਏ ਕਿਹੜੀ ਐ ਕਰਮ ਵਾਲੀ ਐ, ਉਹ ਖੜ ਜਾਂਦੀ, ਦੋ ਘੜੀ ਬਹਿ ਜਾਂਦੀ ਉਰੇ, ਹੈਂ ਐਨੇ ਪੂਰੇ ਦੀ ਰਾਤ ਲੰਘ ਜਾਂਦੀ, ਕੁਛ ਗੱਲਾਂ ਬਾਤਾਂ ਕਰ ਲੈਂਦੇ ਆਪਾਂ। ਤੂੰ ਤਾਂ ਉਹੀ ਭੱਜ ਗਈ। ਓਏ ਖੜ ਜਾ। ਹਾਂ, ਪੂਰਾ ਤੂੰ ਵੀ ਉਹੀ ਭਕਾਈ ਮਾਰੀ ਜਾਂਦਾ। ਤੇਰੇ ਕਰਮਾਂ 'ਚ ਜਨਾਨੀ ਕਿੱਥੇ ਆ? ਹੈਂ, ਤੈਨੂੰ ਜਨਾਨੀ ਸੁੱਖ ਨਹੀਂ ਆਏਗਾ। ਹਾਂ, ਤੂੰ ਤਾਂ ਬਸ ਕੱਲਾ ਹੀ ਮੱਥਾ ਮਾਰਨ ਜੋਗਾ ਹੀ ਐ। ਸਮਝਾ ਸਮਝਾ। ਆਏ ਹਾਏ ਹਾਏ ਆਏ।
ਭੂਰਾ ਜੀ,
ਹਾਂਜੀ।
ਆਹ ਲਓ ਦੁੱਧ ਪੀ ਲਓ ਜੀ।
ਹਾਏ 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 ਹਾਏ, ਕਿੰਨਾ ਸੋਹਣਾ ਸੁਪਨਾ ਆ ਰਿਹਾ ਓਏ। ਹਾਏ ਨੀ, ਹੈ ਨਾ ਤੂੰ ਜਾਈ, ਮੈਨੂੰ ਦੁੱਧ ਪਿਆ ਕੇ ਜਾਈ।
ਮੈਂ ਦੁੱਧ ਦੇਣ ਆਈ ਆਂ, ਇਹ ਸੱਚੀ ਆ, ਸੁਪਨਾ ਨਹੀਂ। ਉੱਠ ਕੇ ਦੁੱਧ ਪੀ ਲਓ।
ਕੌਣ ਤੀ ਓਏ ਇਹ? ਚੱਲ ਦੁੱਧ ਪੀ ਲਾ ਪਹਿਲਾਂ ਨਾ, ਫਿਰ ਸੋਚਦਾ ਇਹਦੇ ਬਾਰੇ। ਦੁੱਧ ਤਾਂ ਬੜਾ ਸਵਾਦ ਆ ਓਏ, ਦੁੱਧ ਦਾ ਸਵਾਦ ਆ ਓਏ। ਹਾਂ ਦੀ ਲੱਕੜ ਭੂਤ ਨਹੀਂ ਲੱਗੀ ਮੈਨੂੰ ਤਾਂ, ਜਿਹੜੀ ਕਿਤੇ ਦੀਂਦੀ ਨਹੀਂ ਹੈਗੀ। ਭੂਤ ਭਾਤ ਤੀ ਤਾਂ ਕੋਈ ਜ਼ਹਿਰ ਜ਼ੂਰ ਤਾਂ ਨਹੀਂ ਤੀ ਇਹਦੇ ਵਿੱਚ? ਮਿੱਠਾ ਤਾਂ ਪਿਆ ਦੀ, ਜ਼ਹਿਰ ਤਾਂ ਕੌੜਾ ਹੁੰਦਾ। ਜੇ ਸੱਚੀ ਭੂਤ ਹੋਈ ਓਏ, ਤੇਰੀ ਪਾਪ ਦੀ ਤੇਰੀ ਦੀ ਓਏ, ਮਾਰ ਦੂਗੀ ਓਏ। ਮੇਰੇ ਤਾਂ ਕੋਈ ਹੈਗਾ ਵੀ ਨਹੀਂ ਅੱਗੇ ਪਿੱਛੇ ਹੋਇਆ ਜਿਹੜਾ ਮੈਨੂੰ ਬਚਾ ਲੂਗਾ। ਹੇ ਬਾਬਾ, ਕਰੀ ਕਿਰਪਾ, ਬਚਾ ਲੈ ਅੱਜ। ਮੇਰੇ ਕੋਲ ਤਾਂ ਨਾ ਤਾਂ ਪਾਣੀ ਹੈਗਾ ਉਰੇ ਸਰਾਣੇ ਰੱਖਿਆ ਹੋਇਆ, ਨਾ ਕੋਈ ਗੰਡਾਸਾ ਗੰਡੂਸਾ। ਬੇਬੇ ਕਹਿੰਦੀ ਹੁੰਦੀ ਸੀ ਭੂਤਾਂ ਡਰਦੀਆਂ ਨੇ ਗੰਡਾਸੇ ਤੋਂ। ਹਾਏ, ਇੱਟਾਂ ਹੀ ਪਈਆਂ ਨੇ ਦੋ, ਜਾਈ ਮੈਂ ਤਾਲੂਏ ਚ ਮਾਰੂੰਗਾ, ਪਰ ਇੰਨੀ ਹਿੰਮਤ ਕਿੱਥੇ ਹੈ ਮੈਂ ਇੱਟ ਤੱਕ ਪਹੁੰਚ ਜਾਊਗਾ। ਭੂਤ ਤਾਂ ਕਹਿੰਦੇ ਗਲ ਫੜ ਲੈਂਦੇ ਹੁੰਦੇ ਨੇ। ਹੇ ਬਾਬਾ ਬਚਾਈ। ਹਾਏ, ਰਾਤ ਕਿਵੇਂ ਲੱਗੂਗੀ? ਖਾ ਜੂਗੀ ਇਹ ਤਾਂ। ਹੈਂ, ਗਲ ਚ ਬੁੜਕਾ ਵੜਦੇ ਹੁੰਦਿਆਂ ਨੇ। ਹੇ ਹਾਏ।
ਦੁਬਾਰਾ ਫੋਨ ਲਾ ਕੇ ਦੇਖਦੀ ਹਾਂ ਰੋੜੇ ਦਾ, ਜੇ ਮਿਲ ਜਵੇ ਤਾਂ। ਪਤਾ ਨਹੀਂ ਕਿੱਥੇ ਆ।
ਸੰਪਰਕ ਕਰਨਾ ਚਾਹੁੰਦੇ ਹੋ।
ਉਹ ਹਜੇ ਸਵਿਚ ਆਫ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ। जिस नंबर से आप संपर्क करना चाहते हैं वह अभी स्विच्ड ऑफ।
ਪਤਾ ਨਹੀਂ ਸਵਿਚ ਆਫ ਹੀ ਆ ਰਿਹਾ ਫੋਨ। ਪਤਾ ਨਹੀਂ ਕਿਸੇ ਨੇ ਵੱਢ ਵੁੱਡ ਤਾਂ ਨਹੀਂ ਦਿੱਤਾ ਜਾਂ ਕਿਤੇ ਗੁੱਸਾ ਤਾਂ ਨਹੀਂ ਕਰ ਗਿਆ ਕਿ ਮੱਖੀ 'ਚ ਉੱਦਣ ਉਹਨੂੰ ਮੈਂ ਮਿਲੀ ਨਹੀਂ। ਦੁਬਾਰਾ ਟਰਾਈ ਕਰਕੇ ਦੇਖਦੀ ਹਾਂ।
ਸੰਪਰਕ ਕਰਨਾ ਚਾਹੁੰਦੇ ਹੋ ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ। जिस नंबर से आप संपर्क करना चाहते हैं वह अभी स्विच्ड ऑफ है। कृपया कुछ समय पश्चात प्रयास।
ਫੇਰ ਫੋਨ ਸਵਿਚ ਆਫ। ਕਿੱਥੇ ਹੋਊਗਾ ਇਹ ਵੀ ਨਹੀਂ ਪਤਾ ਕਿਵੇਂ ਹੋਊਗਾ। ਹਮੇਸ਼ਾ ਕਹਿੰਦਾ ਸੀ ਤੇਰੇ ਲਈ ਮੈਂ ਮਰ ਜਾਊਂਗਾ, ਔਰ ਆਂਦਾ ਵੀ ਵੇਲੇ ਕਵੇਲੇ ਸੀ। ਪਤਾ ਨਹੀਂ ਆ ਕੋਈ ਵੱਢ ਵੁੱਡ ਤਾਂ ਨਹੀਂ ਗਿਆ। ਕਿੱਦਾਂ ਪਤਾ ਕਰਾਂ ਉਹਦਾ ਮੈਂ?
ਓਏ ਓਏ ਛੱਜੂ ਓਏ, ਓ ਚੁੱਪੇ ਓਏ, ਛੇਤੀ ਆ ਜਾ ਓਏ, ਓ ਛੇਤੀ ਭੱਜਾ ਓਏ।
ਉਹ ਕੀ ਹੋ ਗਿਆ ਮੇਰੇ ਸਾਲੇ ਦਿਆ?
ਓਏ ਓਏ ਓਏ, ਉਹ ਆਪਣੀ ਮੈਂਸ ਨਾ ਦੁੱਧ ਰਲਦੀ ਆ ਓਏ, ਰਿੰਗੀ ਜਾਂਦੀ ਆ ਦੇਖਾ।
ਦੁੱਧ ਰਲਦੀ ਐ?
ਹਾਂ।
ਤੈਨੂੰ ਕੀ ਪਤਾ ਦੁੱਧ ਰਲਦੀ ਐ?
ਓਏ ਰਿੰਗਰ ਯਾਰ, ਤੁਹਾਨੂੰ ਪਤਾ ਤਾਂ ਹੈ ਨਹੀਂ ਯਾਰ, ਕੋਈ ਮਰੀ ਜਾਂਦਾ।
ਰਿੰਗ ਕਿਵੇਂ ਦੁੱਧ ਰਲਦੀ ਹੁੰਦੀ ਐ?
ਹਾਂ, ਰਿੰਗਦੀ ਹੁੰਦੀ ਆ, ਦੁੱਧ ਰਲਦੀ ਹੁੰਦੀ ਆ, ਤੁਹਾਨੂੰ ਤਾਂ ਪਤਾ ਹੀ ਨਹੀਂਗਾ ਪਸ਼ੂਆਂ ਦੇ ਬੋਲੀ ਦਾ।
ਉਹ ਚਾਚੇ ਦਾ ਕਹਿੰਦਾ ਹੁੰਦਾ ਜਦੋਂ ਤਾਰਾਂ ਦਿੰਦੇ ਉਦੋਂ ਰਲਦੀ ਹੁੰਦੀ ਐ।
ਓਏ ਤਾਰਾਂ ਵੀ ਫੇਰੇ ਤੇ ਹੋਊ ਜਦ ਰਿੰਗੂਗੀ।
ਵੇ ਪੂਰਿਆ, ਇਹ ਕਿੱਥੇ ਸਮਝੇਗਾ ਡੰਗਰਾਂ ਦੀ ਬੋਲੀ? ਇਹਨੂੰ ਤੇ ਬੰਦਿਆਂ ਦੀ ਬੋਲੀ ਦੀ ਨਹੀਂ ਸਮਝ ਹੈਗੀ। ਵੇ ਤੂੰ ਹੀ ਘਾਟਾ ਪੂਰੀਆਂ ਕਰੇਗਾ, ਵੇ ਤੂੰ ਹੀ ਲੈ ਜਾ ਝੋਟੇ ਕੋਲ ਇਹਨੂੰ।
ਓ ਭਰਜਾਈ, ਤੂੰ ਮੇਰੇ ਹੁੰਦੇ ਕਾਹਤੋਂ ਘਬਰਾਈ ਜਾਂਦੀ ਐ? ਹੈਗਾ ਤਾਂ ਹੈਗਾ ਤੇਰਾ ਪੂਰਾ ਅਹ, ਦਿਓਰ ਤੇਰਾ। ਹਾਂ, ਮੈਂ ਲਿਆਣਾ ਜਾ ਕੇ ਵੱਡਾ ਸਾਰਾ ਝੋਟਾ ਤਕੜਾ ਜਾ, ਆਪਾਂ ਕਢਾ ਦਾਂਗੇ ਚੀਕਾਂ। ਹੈਰ ਚੱਲ ਚੰਗਾ, ਮੈਂ ਜਾਂਦਾ, ਮੇਰੇ ਹੁੰਦੇ ਨਾ ਘਬਰਾਇਆ ਕਰ ਤੂੰ। ਇਹ ਤਾਂ ਕੀ ਬਣਦਾ ਸਾਲੇ ਤੋਂ ਕਾਲੂ ਜੇ ਤੋਂ ਆ ਬੇਸੁਰ ਹੈ।
ਉਹ ਤੂੰ ਕੋਈ ਕੰਮ ਘਰਦਿਆਂ ਨੂੰ ਵੀ ਕਹਦਿਆ ਕਰ, ਸਾਰੇ ਕੰਮ ਬਾਹਰਲਿਆਂ ਨੂੰ ਕਹੀ ਜਾਂਦੀ ਹੁੰਦੀ ਐ।
ਹੁਣ ਜੇ ਬਾਹਰ ਦੇ ਕੰਮ ਆਣਗੇ ਤੇ ਬਾਹਰ ਦਿਆਂ ਨਹੀਂ ਕਹੂੰਗੀ।
ਓਏ ਓਏ ਮੱਗਰਾ, ਓਏ ਖੜੀ ਖੜੀ ਖੜੀ।
ਹਾਂ, ਕੀ ਹੋ ਗਿਆ?
ਓਏ ਓਏ, ਕਿੱਥੇ ਜਾਣਾ?
ਮੈਂ ਤਾਂ ਇੱਧਰ ਕੰਮ ਹੀ ਆ ਨਾ।
ਓਏ ਮੇਰਾ ਇੱਕ ਕੰਮ ਕਰ ਦੇ, ਮੈਨੂੰ ਇੱਕ ਗੱਲ ਦੱਸ, ਤੈਂ ਝੋਟਾ ਨਹੀਂ ਦੇਖਿਆ ਹੈਗਾ?
ਹਾਂ ਬੋਲ। ਹੂੰ। ਝੋਟੇ ਦਾ ਮੈਂ ਗਿਰਣਾ ਓਏ।
ਓਏ ਉਹ ਛੱਜੂ ਵਾਲੀ ਦੁੱਧ ਰੱਖਦੀ ਐ।
ਹੈਂ?
ਮੈਂ ਇਸ ਦੀ ਗੱਲ ਕਰਦਾ, ਮੇਰਾ ਸਾਲਾ ਠਰਕੀ ਹੈ।
ਅੱਛਾ ਅੱਛਾ, ਮੈਂ ਫੇਰ?
ਹਾਂ, ਝੋਟਾ ਚਾਹੀਦਾ ਫੇਰ ਕੀ?
ਓਏ ਬੌਲੇ ਬੰਦੇ, ਜਿੱਦੇ ਦਾ ਮੱਗਰ ਜਵਾਨ ਹੋਇਆ ਨਾ, ਇਹ ਪਿੰਡ 'ਚ ਤੂੰ ਕਿੱਥੇ ਭਾਲਦਾ ਝੋਟਾ?
ਹਾਂ, ਕਿਉਂ ਤੂੰ ਖਾ ਗਿਆ ਸਾਰੇ ਭੈਣ ਦੇ ਲੱਕੜ ਦੇ ਆ?
ਸਾਰੇ ਸਾਰੇ ਝੋਟੇ ਖੁੰਝੇ ਲਾਤੇ ਤੇਰੇ ਬਾਈ ਨੇ।
ਕਿਹੜੇ ਖੂੰਜੇ ਤੇ ਮੈਂ ਉੱਥੋਂ ਕੱਢ ਲਿਆ, ਮੈਂ ਦੱਸ ਦੇ।
ਉਹ ਤੂੰ ਨਹੀਂ ਸਮਝ ਸਕਦਾ ਯਾਰ, ਇਹ ਪਿੰਡ 'ਚ ਨਹੀਂ ਕੋਈ ਵੀ ਝੋਟਾ ਝੋਟਾ ਹੈਗਾ।
ਓਏ ਪਰ ਹੁਣ ਕੀ ਕਰਾਂ, ਉਹ ਭੈਣ ਦੇ ਦੁੱਧ ਰਲੀ ਜਾਂਦੀ ਐ।
ਐਂ ਕਰ, ਕੋਈ ਡਾਕਟਰ ਡੂਕਟਰ ਭਾਲ ਲੈ, ਹੋਰ ਉਹ ਤੋਂ ਭਰਾ ਦੋ ਟੀਕਾ।
ਆ ਬੰਦਿਆਂ ਨਾਲ ਭਰ ਦੂਗਾ।
ਉਹ ਬੰਦਿਆਂ ਡੰਗਰ ਦੇ ਪਰੂ ਯਾਰ, ਕੀ ਬੋਲੋ ਹੋ ਰਿਹਾ ਯਾਰ ਤੂੰ?
ਹਾਂ, ਹੋਰ ਕਿਹੜਾ?
ਡੰਗਰ ਦਾ ਹੁੰਦਾ ਡਾਕਟਰ ਅੱਡ ਹੁੰਦਾ, ਉਹ ਅੱਡ ਹੁੰਦਾ, ਉਹ ਅੱਡ ਹੁੰਦਾ।
ਇੱਕ ਉਹ ਦੇ ਵਾਲਾ ਅਮਰੀਕੀ ਜਾਇਆ ਗੁਰੀ ਗੁਰੀ ਕਹਿੰਦੇ ਨੇ ਉਹਨੂੰ,
ਹਾਂ, ਉਹ ਤੋਂ ਭਰਾ ਲੈ, ਪਰ ਦੂਆ ਹਾਂ, ਲੰਬਰ ਲੈ ਲੈ ਕਿਸੇ ਤੋਂ।
ਉਹਨੂੰ ਲਿਆਵਾਂ ਫਿਰ? ਠੀਕ ਹੈ ਠੀਕ ਹੈ, ਚੱਲ ਚੰਗਾ।
ਠੀਕ ਹੈ, ਚੰਗਾ।
ਇਹ ਸਾਲਾ ਹੈਗਾ ਤਾਂ ਠਰਕੀ ਦਾ ਹੀ ਹੈ ਵੀ, ਹੈ ਨਾ। ਆ ਜਾ ਆ ਜਾ ਡਾਕਟਰ।
ਚੱਲ ਚੱਲ।
ਉਹ ਨਾ ਤਾਰਾਂ ਦਿੰਦੀ ਆ ਗਾਈ ਦੇ ਨਾਂ ਦੀ, ਮੈਨੂੰ ਲੱਗਦਾ ਨਾਲੇ ਰਿੰਗਦੀ ਆ।
ਅੱਛਾ,
ਹੋਰ ਝੋਟਾ ਤਾਂ ਮਿਲਿਆ ਨਹੀਂ, ਮੈਂ ਕਿਹਾ ਚੱਲ ਡਾਕਟਰ ਨਾਲ ਨਿਸ਼ਾਨ ਐ। ਡਾਕਟਰ ਆ ਟੀਕਾ ਕਿਵੇਂ ਭਰਦੇ ਹੁੰਦੇ ਨੇ?
ਹਾਂ ਹਾਂ, ਠੀਕ ਆ। ਤੇ ਤੂੰ ਦੇਖ ਲਈ ਆਇਆ ਜਦੋਂ ਮੈਂ ਭਰੂਗਾ।
ਹਾਂ, ਕਿੱਡਾ ਕੁ ਟੀਕਾ ਹੋ ਜਿਹੜਾ ਪੁੜੇ ਚਲਾਉਂਦੇ ਉਹੀ ਟੀਕਾ ਪਾਉਂਦੇ ਹੁੰਦੇ ਨੇ।
ਨਾ, ਉਹ ਨਹੀਂ ਹੁੰਦਾ ਹੈਗਾ, ਤਾਂ ਦਵਾਈ ਹੁੰਦੀ ਹੈਗੀ।
ਅੱਛਾ, ਐ
ਹਾਂ
ਉਹ ਆ ਗਿਆ ਡਾਕਟਰ।
ਕਿਵੇਂ
ਹਾਂ, ਆ ਗਿਆ।
ਕਾਦੇ ਵਾਸਤੇ ਲਈ ਫਿਰਦਾ ਤੀ ਇਹਨਾਂ ਨੂੰ?
ਆ ਟੀਕਾ ਭਰਾਵਾਂਗੇ?
ਅੱਛਾ ਹਾਂ ਸੱਚ, ਉਹ ਰਿੰਗਦੀ ਤੀ ਹੈ ਨਾ।
ਝੋਟੇ ਦਾ ਕਹਿੰਦੇ ਖੂੰਜੇ ਲੱਗ ਗਏ, ਪਤਾ ਨਹੀਂ ਕੀ ਨੇ ਲਾ ਤੇ ਉਹ ਮੱਘਰ ਆ।
ਚੱਲ ਤੂੰ ਰੱਸਾ ਪਾ ਲੈ ਉਹਦੇ, ਫਿਰ ਜਾ ਕੇ ਨਾ ਪੀੜੀ ਕਰ ਲੈ ਉਹਨੂੰ, ਮੈਂ ਆਉਣਾ ਦਵਾਈ ਲੈ ਕੇ।
ਕੋਈ ਨਾ, ਮੈਂ ਰਸਤਾ ਰਸਤਾ ਦੇਖਦਾ ਕੋਈ।
ਸੋਹਣਾ ਜਿਹਾ ਟੀਕਾ ਭਰਦੀ ਚੰਗਾ।
ਕੋਈ ਨਾ ਕੋਈ ਨਾ, ਟੈਨਸ਼ਨ ਨਾ ਲੈ ਤੂੰ।
ਹਾਂ ਰਾ ਆ ਕੀ ਹੈ ਲਫਾਫਾ ਜਿਹਾ
ਇਹ ਲਿਫਾਫਾ ਚਾੜਨਾ ਪੈਂਦਾ ਇਹ।
ਟੀਕੇ ਤੇ?
ਨਾ, ਹੱਥ ਤੇ ਟੀਕੇ ਤੇ ਕਿਵੇਂ
ਕਿਉਂ, ਬਿਮਾਰੀ ਲੱਗਦੀ ਆ ਕੋਈ ਇਹਦੇ ਨਾਲ?
ਅੰਦਰ ਫਿਰ ਉਹ ਹੁੰਦਾ, ਸਾਫ਼ ਰੱਖਣਾ ਪੈਂਦਾ ਹੱਥ, ਦਵਾਈ ਐ ਭਰੀ ਨਹੀਂ ਜਾਂਦੀ ਹੈਗੀ।
ਅੱਛਾ, ਐਵੇਂ ਬਣਦੇ ਹੁੰਦੇ ਨੇ ਡਾਕਟਰ। ਹੁਣ ਮੈਂ ਬਣੂ, ਮੈਂ ਡਾਕਟਰ ਬਣੂੰਗਾ।
ਡਾਕਟਰ ਆ ਕੜਾ ਕੱਢ ਲੈ, ਕਿਤੇ ਵਿੱਚ ਰਹਿ ਜੇ।
ਹਾਂ, ਉਹ ਕਾਣੂ ਰਹਿੰਦਾ ਵਿੱਚ, ਤੂੰ ਆ ਜਾ, ਉਹਨੂੰ ਪੀੜੀ ਕਰ ਜਰਾ।
ਹਾਂ ਅੱਛਾ। ਓਏ ਛੱਜੂ, ਓਏ ਛੇਤੀ ਆ ਜਾ, ਰੱਸਾ ਲੈ ਕੇ ਡਾਕਟਰ ਤਿਆਰ ਹੈ।
ਓਏ ਮੈਂ ਨਹੀਂ ਤਿਆਰ ਹੈਗਾ, ਟੀਕਾ ਭਰਨਾ ਹੈਗਾ।
ਹੋਰ ਉਹ ਆ ਉਹੀ ਕਹਿੰਦਾ, ਓਏ ਆ ਜਾ ਛੇਤੀ ਲਿਆ, ਟੀਕਾ ਭਰਾਂਗੇ।
ਹਾਂ,
ਅੱਛਾ,
ਲੈ ਜਾ ਉਹਨੂੰ ਪੀੜੀ ਕਰ ਕੇ ਨਾ ਮੱਝ ਨੂੰ, ਮੁਰਗੀ ਨੂੰ।
ਕਿਹਨੂੰ? ਚੱਲ ਠੀਕ ਹੈ।
ਆ ਭਾਬੀ ਨੇ ਮੈਂ ਦੁੱਧ ਕਰਤੀ, ਭਾਬੀ ਨੇ ਮੈਂ ਦੁੱਧ ਕਰਤੀ, ਏ, ਦੁੱਧ ਕਰਤੀ।
ਉਹ ਮੇਰੇ ਸਾਲੇ ਦਾ ਝੁੱਡੂ ਜਿਹਾ, ਦੇਖ ਕੇ ਤਾਂ ਬੋਲ ਪਿਆ ਕਰ। ਭਾਬੀ ਨਹੀਂ, ਉਹ ਮੈਸ ਹੈ।
ਸਾਲਾ ਕੁੱਤਾ ਨਾ ਤੂੰ ਬੇਅਕਲ ਜੀ ਐ, ਥੱਪੜ ਨਹੀਂ ਮਾਰਿਆ ਜਾਂਦਾ ਮੇਰੇ ਸਾਲੇ ਦੇ ਕੰਨ ਤੇ? ਕੋਲ ਬੈਠੀ ਅੱਲ ਪੱਲ ਸੁਣੀ ਜਾਨੀ ਐ, ਤੈਨੂੰ ਸ਼ਰਮ ਨਹੀਂ ਆਉਂਦੀ?
ਵੇ ਸ਼ਰਮ ਕਾਦੀ? ਮੈਂ ਉਹਦੇ ਨਾਲ ਲੜਨ ਲੱਗੇ ਤੇਰੀ ਜ਼ੁਬਾਨ ਖੁੱਲ ਜਾਂਦੀ ਹੈ, ਮੇਰੇ ਨਾਲ ਗੱਲ ਕਰਨ ਲੱਗੇ ਤੈਨੂੰ ਸੱਪ ਸੁੰਘ ਜਾਂਦਾ। ਵੇ ਤੇਰਾ ਕੋਈ ਮਾੜਾ ਨਹੀਂ ਕਰਦੇ, ਜੋ ਵੀ ਕਰਦੇ ਤੇਰਾ ਚੰਗਾ ਹੀ ਕਰਦੇ ਨੇ।
ਤੇਰਾ ਚੰਗਾ ਲੋਕ ਹੀ ਕਰਦੇ ਨੇ, ਮੈਂ ਤਾਂ ਤੇਰਾ ਮਾੜਾ ਹੀ ਕਰਦਾ।
ਵੇ ਆਹੋ, ਨਾ ਤਾਂ ਤੂੰ ਦਿਨੇ ਕਿਸੇ ਕੰਮ ਦਾ ਤੇ ਨਾ ਰਾਤ ਨੂੰ, ਤੇਰੇ ਤੋਂ ਤਾਂ ਕਿਤੇ ਪੂਰੀ ਵੀ ਨਹੀਂ ਪੈਂਦੀ। ਹੂੰ, ਮੇਰੀ ਕਿਸਮਤ ਫੁੱਟੀ ਸੀ।
ਇਹ ਮੇਰੇ ਸਾਲਿਆਂ ਦੀ ਬੋਲਣ ਲੱਗੇ ਜਮਾ ਸ਼ਰਮ ਨਹੀਂ ਕਰਦੀ, ਨਾ ਬੰਦਾ ਦੇਖੇ ਨਾ ਕ ਬੰਦਾ, ਸਾਰਾ ਦਿਨ ਮੇਰੀ ਬੇਇੱਜ਼ਤੀ ਕਰੀ ਜਾਂਦੀ ਹੈ। ਚੱਲ ਮਨਾ, ਕਹਿਣ ਨੂੰ ਤਾਂ ਮੈਂ ਦੋ ਮਾਰਦਾ ਗੁੱਤਨੀ 'ਚ, ਹੁਣ ਸਾਲੀ ਘੱਟਦੀ ਤਪਦੀ ਏ, ਚੁੱਪ 'ਚ ਫਾਇਦਾ।
ਲੈ ਡਾਕਟਰ ਤਾਂ ਹੁਣ ਮੈਂ ਬਣ ਗਿਆ ਹੈ, ਪਰ ਮੇਰਾ ਮਰੀਜ਼ ਕਿੱਥੇ ਹੈ? ਨਾ ਭੂਰਾ ਹੈ ਨਾ ਬਾਈ ਹੈ। ਹਾਂ, ਉਧਰ ਨੂੰ ਜਾਣਾ। ਡਾਕਟਰ। ਭਾਬੀ।
ਵੇ ਆ ਕੀ ਬਣਿਆ ਹੋਇਆ ਤੂੰ?
ਭਾਬੀ, ਮੈਂ ਡਾਕਟਰ ਬਣਿਆ, ਮੈਂ ਤੈਨੂੰ ਨਵੇਂ ਦੁੱਧ ਕਰੂੰਗਾ, ਚੱਲ।
ਹੈ ਵੇ ਪਰਾਂ ਤੇ ਚੋ ਦਫਾ ਹੋ, ਪਤਾ ਨਹੀਂ ਕਿੱਥੋਂ ਆ ਗਿਆ।
ਆ! ਭਾਬੀ, ਆ ਭਾਬੀ, ਭਾਬੀ,
ਪਰਾਂ ਹੋ ਜਾ, ਹੋ ਜਾ ਕੇ ਪਰੇ। ਵੇ ਕਿੱਥੇ ਪੇਸ਼ ਪੈ ਗਿਆ ਮੇਰੇ, ਹਾਏ ਹਾਏ, ਕਿੱਥੇ ਪੈ ਗਿਆ?
ਭਾਬੀ, ਕਿੱਧਰ ਆ ਗਈ? ਹਾਏ ਭਾਬੀ, ਭਾਬੀ।
ਪੱਲੇ ਹਾਏ।